ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਆਪਣੇ ਫਤਿਹਗੜ੍ਹ ਸਾਹਿਬ ਇੱਕੀਵੀਂ ਸਾਈਕਲ ਯਾਤਰਾ ਤੇ ਤਿੰਨ ਵਜੇ ਚੱਲਿਆ, ਆਪਾਂ ਤਿੰਨ ਵਜੇ ਨਿਕਲੇ ਸੀਗੇ। ਤੇ ਬਸ ਦੇਖਦੇ ਹੁਣ ਕਿੰਨੇ ਟਾਈਮ 'ਚ ਪਹੁੰਚਦੇ ਆਪਾਂ। ਆਪਾਂ ਪਹੁੰਚ ਗਏ ਸੀ ਤੇ ਥੋੜ੍ਹੀ ਜਿਹੀ ਹਲਕੀ ਜਿਹੀ ਬਾਰਿਸ਼ ਹੋ ਰਹੀ ਆ। ਦੇਖੋ, ਮੌਸਮ ਵਧੀਆ, ਹਲਕਾ ਹਲਕਾ ਮੀਂਹ ਜਿਹਾ ਆ ਰਿਹਾ, ਸੁਹਾਵਣਾ ਟਾਈਮ ਥੋੜ੍ਹਾ ਤੇਜ਼ ਹੋ ਸਕਦਾ। ਲਓ ਵੀ ਖੰਨੇ ਪਹੁੰਚਣ ਵਾਲੇ ਆ। ਲਓ ਵੀ ਆਪਾਂ ਪਹੁੰਚ ਚੱਲੇ ਹਾਂ ਖੰਨੇ। ਹੁਣ ਤੱਕ ਆਪਾਂ ਉੱਨੀ ਕਿਲੋਮੀਟਰ ਸਫ਼ਰ ਤੈਅ ਕਰ ਚੁੱਕੇ ਹਾਂ। ਤੇ ਲਓ ਵੀ ਖੰਨੇ ਪਹੁੰਚ ਚੱਲੇ ਹਾਂ ਆਪਾਂ, ਤੀਹ ਕਿਲੋਮੀਟਰ ਸਫ਼ਰ ਤੈਅ ਕਰ ਲਿਆ ਆਪਾਂ। ਖਿੱਚੀ ਜਾਂਦੇ ਹਾਂ ਬਸ, ਆਪਾਂ ਦਬਣਾ ਤਾਂ ਹੈ ਵੀ ਨਹੀਂ, ਪਹੁੰਚ ਜਾਣਾ ਆਪਾਂ। ਢਾਈ ਘੰਟੇ ਲੱਗਣੇ ਢਾਈ ਘੰਟੇ। ਥੋੜ੍ਹਾ ਜੀ ਗਰਮੀ ਆ ਗਈ, ਹਵਾ ਬੰਦ ਹੋ ਗਈ, ਦੇਖ ਸਕਦੇ ਹੋ ਹਨਾ ਪਸੀਨਾ ਕਿਵੇਂ ਆਇਆ, ਪਰ ਹੌਸਲੇ ਆਪਣੇ ਪੂਰੇ ਬੰਬ ਨੇ, ਹਲੇ ਵੀ ਹਲੇ ਵੀ ਦਬਦੇ ਨਹੀਂ, ਖਿੱਚੀ ਜਾ ਰਹੇ ਆ ਬਸ। ਦੇਖ ਲਓ ਫੇਸ ਦਾ ਬੁਰਾ ਹਾਲ ਹੋ ਗਿਆ। ਗਰਮੀ, ਪਹਿਲਾਂ ਹਵਾ ਚੱਲਦੀ ਸੀ, ਹੁਣ ਥੋੜ੍ਹੀ ਜਿਹੀ ਹਵਾ ਬੰਦ ਹੋ ਗਈ। ਖਿੱਚ ਲਿਆ ਫਿਰ ਵੀ ਕੰਮ, ਕੋਈ ਚੱਕਰ ਹੀ ਨਹੀਂ, ਵਧੀਆ ਟਾਈਮ ਤੇ ਪਹੁੰਚ ਜਾਣਾ। ਮੀਂਹ ਆ ਗਿਆ ਬਈ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਤੇ ਆਹ ਖੜੀ ਆ ਆਪਣੀ ਫੈਮਿਲੀ। ਮੀਂਹ ਨੇ ਆਪਣਾ ਟਾਈਮ ਖਰਾਬ ਕਰਤਾ ਤੇ ਆਹ ਆਪਾਂ ਦੂਜੇ ਕੰਮ ਪਿੱਛੇ ਪੌਰੇ ਖੜੇ ਆ। ਨਹੀਂ ਤਾਂ ਆਪਾਂ ਪਹੁੰਚ ਜਾਣਾ ਸੀ, ਰਸਤਾ ਸਾਰਾ ਆਪਣਾ ਦਸ ਕੁ ਮਿੰਟ ਦਾ ਹੀ ਆ ਤੇ ਮੀਂਹ ਕਰ ਲਓ ਵੀ ਜਾ ਰਹੇ ਹਾਂ ਆਪਾਂ। ਸੈਂਤੀ ਕਿਲੋਮੀਟਰ ਸਫ਼ਰ ਤੈਅ ਕਰ ਲਿਆ, ਦੋ ਘੰਟੇ ਵੀਹ ਮਿੰਟ ਹੋ ਗਏ ਆਪਾਂ ਨੂੰ ਤਕਰੀਬਨ। ਆਪਣਾ ਥੋੜ੍ਹਾ ਮੀਂਹ ਨੇ ਦਸ ਮਿੰਟ ਦਾ ਰਾਹ ਰਹਿ ਗਿਆ ਸੀਗਾ। ਦੇਖੋ ਤੁਸੀਂ ਪੈ ਗਿਆ।
ਬੂਟ ਪੂਰੇ ਗਿੱਲੇ। ਲਓ ਵੀ, ਕੰਮ ਪੂਰਾ ਸਮੁੰਦਰੋਂ ਸਮੁੰਦਰੀ ਹੋਇਆ ਪਿਆ। ਲਓ ਵੀ ਦੇਖੋ, ਪਾਣੋ ਪਾਣੀ ਹੋਇਆ ਪਿਆ ਕੰਮ ਪੂਰਾ। ਚੱਕੋ, ਇਹ ਨਜ਼ਾਰਾ ਕਿਤੇ ਕਿਤੇ ਹੀ ਮਿਲਦਾ ਹੁੰਦਾ, ਇਹ ਇਹ ਹਰ ਕਿਸੇ ਨੂੰ ਨਹੀਂ ਮਿਲਦਾ ਹੁੰਦਾ, ਇਹ ਕਰਮਾਂ ਨਾਲ ਹੀ ਮਿਲਦਾ ਹੁੰਦਾ ਇਹ। ਲਓ ਵੀ, ਆਪਾਂ ਦੋ ਘੰਟੇ ਛੱਤੀ ਮਿੰਟ ਦੇ ਵਿੱਚ ਇਕਤਾਲੀ ਕਿਲੋਮੀਟਰ ਸਫ਼ਰ ਤੈਅ ਕਰ ਲਿਆ ਤੇ ਹੁਣ ਆਪਾਂ ਪਹੁੰਚ ਗਏ ਫਤਿਹਗੜ੍ਹ ਸਾਹਿਬ। ਲਓ ਵੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਥੋੜ੍ਹਾ ਜਿਹਾ ਮੀਂਹ ਵਾਲਾ ਮੌਸਮ ਸੀਗਾ ਤੇ ਆਪਾਂ ਮੀਂਹ ਦੇ ਵਿੱਚ ਹੀ ਸਾਈਕਲ ਚਲਾਈ, ਘੱਟੋ ਘੱਟ ਡੇਢ ਘੰਟਾ ਕਹਿ ਸਕਦੇ ਹਾਂ। ਤੇ ਸਾਰਾ ਕੁਛ ਖੜ੍ਹ ਗਿਆ ਸੀਗਾ, ਗੱਡੀਆਂ ਮਤਲਬ ਗੱਡੀਆਂ ਚੱਲਦੀਆਂ ਸੀਗੀਆਂ ਤੇ ਇੱਕ ਆਪਣੀ ਸਾਈਕਲ ਹੀ। ਆਪਾਂ ਮੀਂਹ ਦੇ ਵਿੱਚ ਮਤਲਬ ਪੂਰੇ ਨਜ਼ਾਰੇ ਲੈ ਕੇ ਆਏ ਹਾਂ। ਐਂ ਕਹਿ ਸਕਦੇ ਆਪਾਂ ਅੱਜ ਕੁਦਰਤ ਦੀ ਗੋਦ ਦਾ ਪੂਰਾ ਆਨੰਦ ਲਿਆ। ਕੋਈ ਟੈਨਸ਼ਨ ਨਹੀਂ ਸੀਗੀ ਬੂਟ ਗਿੱਲੇ ਹੋਣਗੇ, ਲੋਅਰ ਗਿੱਲੀ ਹੋਊਗੀ। ਆਪਾਂ ਪੂਰੀ ਟੈਨਸ਼ਨ ਫਰੀ ਹੋ ਕੇ ਆਪਣੀ ਮਸਤੀ ਦੇ ਵਿੱਚ ਰਹਿ ਕੇ ਸਾਈਕਲਿੰਗ ਕਰੀ। ਲਓ ਵੀ, ਆਪਾਂ ਆਪਣੇ ਪਿੰਡ ਆ ਗਏ। ਬਿਆਸੀ ਕਿਲੋਮੀਟਰ ਸਫ਼ਰ ਤੈਅ ਕਰਤਾ ਚਾਰ ਘੰਟੇ ਬਵੰਜਾ ਮਿੰਟ ਦੇ ਵਿੱਚ। ਆ ਪਹੁੰਚ ਗਏ ਆਪਾਂ ਜਰਗ। ਬੁਰਾ ਹਾਲ ਆ ਮੀਂਹ ਕਰਕੇ ਨਾ ਥੋੜ੍ਹਾ ਜਿਹਾ ਅੱਜ ਹੋ ਗਿਆ। ਆਪਾਂ ਕਿਤੇ ਨਹੀਂ ਰੁਕੇ ਹੈਗੇ। ਆਉਂਦੇ ਹੋਏ ਤਾਂ ਮੀਂਹ 'ਚ ਵੀ ਨਹੀਂ ਰੁਕੇ, ਜਾਂਦੇ ਹੋਏ ਚਲੋ ਰੁਕਣਾ ਪੈ ਗਿਆ ਕਿਉਂਕਿ ਆਪਾਂ ਗੁਰਦੁਆਰੇ ਮੱਥਾ ਟੇਕਣਾ ਸੀ, ਗਿੱਲੇ ਹੋ ਕੇ ਵਧੀਆ ਨਹੀਂ ਲੱਗਦਾ ਸੀ। ਆਉਂਦੇ ਹੋਏ ਤਾਂ ਆਪਾਂ ਨੂੰ ਕੋਈ ਪਰਵਾਹ ਹੀ ਨਹੀਂ ਸੀ।